ਜੇ ਮੰਨ ਲਾ ਸਾਡੇ ਕਿਸੇ ਨੂੰ ਨੁਕਸਾਨ ਕਰ ਦਿੰਦਾ ਫੇਰ?
ਸਾਡੇ ਇੱਥੇ ਕਿਰਪਾਨ ਰੱਖਣ ਡਿਆ ਮੁਲਾਜ਼ਮਾਂ
ਐਸਐਚਓ ਸਾਹਿਬ ਤੇ ਵੱਜ ਜਾਂਦੀ ਫੇਰ? ਭਾਈ, ਕਿਉਂ ਨਹੀਂ ਹੈਗੀ? ਮੈਂ ਵੀਡੀਓ ਵਿਖਾਵਾਂ? ਮੈਂ ਵੀਡੀਓ ਵਿਖਾਵਾਂ, ਉਹਦੇ ਕੋਲ ਕਿਰਪਾਨ ਹੈਗੀ ਕਿ ਨਹੀਂ ਹੈਗੀ?
ਬਾਬੇ, ਵੇਖੋ ਭਰਾ, ਇਹ ਗੱਲ ਗਲਤ ਹੈ, ਗਲਤ ਹੈ।
ਸਾਡੇ ਨਾਲ ਅਸੀਂ ਮੰਨਦੇ ਆ, ਸਾਰੇ ਆਪਣੇ ਖਾਲੀ ਹੱਥ ਬੰਦੇ ਸੀ, ਕਿਰਪਾਨਾਂ ਉਹਨਾਂ ਕੋਲ ਕਿੱਥੋਂ ਆ ਗਈਆਂ ਯਾਰ?
ਕਿੰਨੇ ਕੰਮ ਯਾਰ, ਅਫਸਰ ਕਿਉਂ ਨਹੀਂ ਮੰਨਦੇ ਆ?
ਵਿਖਾ ਦਿਓ ਤੁਸੀਂ ਜੇ ਕਿਰਪਾਨ ਹੈਗੀ।
ਮੰਨਦੇ ਆ, ਬੜੇ ਵਧੀਆ ਅਫਸਰ ਹੈਗੇ ਆ, ਸਾਰਾ ਕੁਝ ਮੰਨਿਆ ਜਾਂਦਾ ਆ, ਪਰ ਜੇ ਆਪਾਂ
ਤੁਸੀਂ ਆਏ ਬਾਅਦ ਚ, ਬਾਅਦ ਚ ਆਏ, ਹੁਣ ਆਏ।
ਤੁਸੀਂ 6 ਵਜੇ ਦੇ ਬੈਠੇ, ਸੁਣ ਨਹੀਂ ਦੇ ਕੋਈ।
ਉਹ 41 ਬੰਦ ਕਰਨਾ ਚਾਹੀਦਾ।
ਤੁਹਾਡੇ ਨਾਲ ਜਿਹੜੇ ਬੰਦੇ ਸੀ, ਉਹ ਮੈਂ ਅੰਦਰ ਲੈ ਗਏ, ਉਹਨਾਂ ਨੂੰ ਕੁੱਟਣ ਦੇ।
ਉਹ ਮੇਨ ਬੰਦੇ ਆ, ਉਹਨਾਂ ਨੂੰ ਹਵਾਲਾਤ 'ਚ ਦੇਤਾ ਨਾ।
ਅਸੀਂ ਲੈ ਕੇ ਆਏ, ਲਿਆਂਦਾ ਇਹ ਤੇ ਗਿਆ ਹੀ ਨਹੀਂ, ਅਸੀਂ ਆਏ ਪਤਾ ਨਹੀਂ ਕਿਸ ਤਰ੍ਹਾਂ। ਅਸੀਂ ਥੋੜਾ ਲਿਆਏ ਆ, ਥੋੜਾ ਲਿਆਉਣੇ। ਉਹ ਪੁਲਿਸ ਵਾਲਾ ਹੀ ਕੋਈ ਨਾਲ ਆਪ ਲਿਆਏ ਆ, ਪੁਲਿਸ ਵਾਲਾ ਹੀ ਕੋਈ ਨਾਲ ਆ, ਉਹ ਥਾਣੇ ਹੀ ਤੇ ਲਿਆਉਂਦੇ ਨਹੀਂ ਥਾਣੇ। ਸਾਨੂੰ ਪਤਾ ਸਾਡੀ ਕਾਰਵਾਈ ਨਹੀਂ ਹੋਣੀ ਥਾਣੇ, ਅਸੀਂ ਥਾਣੇ ਲਿਆਉਣੀ ਨਹੀਂ ਤੇ ਇਹ ਲੈ ਕੇ ਥਾਣੇ ਆਓ।
ਦੱਸੋ, ਸ਼ਰਾਬ ਪੀਤੀ ਉਹਨਾਂ ਨੇ, ਮੁਲਾਜ਼ਮਾਂ ਦੇ ਗਲ ਪੈਣ ਡੇ।
ਕਿੰਨੀ ਜ਼ਿਆਦਾ ਸ਼ਰਾਬ ਪੀਤੀ ਆ।
ਮੁਲਾਜ਼ਮਾਂ ਦੇ ਗਲ ਪੈਣ ਡੇ।
ਕਿੰਨਾ ਕਿੰਨਾ ਸਮਝਾਉਂਦੇ ਆ ਅਸੀਂ, ਕਿੰਨੀ ਕਿੰਨੀ ਧੀਰਜ ਨਾਲ ਰਹੇ।
4-5 ਘੰਟੇ ਹੋ ਗਏ ਸੜਕ ਤੇ ਬੈਠੇ।
ਨਹੀਂ, ਕੋਈ 4-5 ਘੰਟੇ ਨਹੀਂ ਹੋ ਗਏ। ਮੈਂ ਤੁਹਾਨੂੰ ਕਿਹਾ ਵੀ ਤੁਸੀਂ ਸਵੇਰੇ ਲੈ ਜਾਓ, ਆਪਾਂ ਜੋ ਵੀ ਬਣਦੀ ਕਾਰਵਾਈ ਕਰ ਦਿੰਦੇ ਆ।
ਤੁਸੀਂ ਹੁਣੇ ਦੇ ਦਿਓ ਸਾਨੂੰ, ਮੁੰਡਾ ਕੁੜੀ ਦੇ ਦਿਓ।
ਨਹੀਂ, ਇੱਦਾਂ ਥੋੜ੍ਹਾ ਦੇ ਸਕਦੇ, ਮੁੜ ਕੇ ਤੁਸੀਂ ਕੱਲ ਨੂੰ ਕੋਈ ਗੱਲਬਾਤ ਹੋ ਜਾਊ। ਆਪਾਂ ਕਾਰਵਾਈ ਕਰਾ ਕੇ ਤੇ ਸਵੇਰੇ ਪੇਸ਼ ਕਰਾ ਦਿੰਦੇ ਆ। ਤੁਸੀਂ
ਪੇਸ਼ ਕਰਾ ਦੇਣਗੇ, ਉਹ ਕਹਿ ਤਾ ਉਹਨਾਂ ਨੇ।
ਸਵੇਰੇ ਪੇਸ਼ ਕਰਾ ਦਿੰਦੇ। ਉਹ ਮੀਡੀਆ ਵਾਲੇ ਸਾਰੇ ਚੱਲਣ ਡੇ ਆ, ਸਾਰਿਆਂ ਦੇ ਅੱਗੇ ਹੈਗੇ, ਸਵੇਰੇ ਪੇਸ਼ ਕਰਾ
ਮੀਡੀਆ ਹੈਗਾ ਸਾਰਾ, ਉਹ ਚੱਲਦੇ ਪਏ, ਪੇਸ਼ ਕਰਾ ਦੇਣਗੇ, ਉਹ ਕਹਿੰਦੇ ਪਏ ਆ ਭੱਜੇ ਥੋੜਾ ਹੈਗੇ ਆ।
ਤੇ ਜਿਹੜੇ ਬੰਦੇ ਸਾਡੇ ਉਹਦੇ ਛੱਡਣ ਹੁਣ ਜਿਹੜੇ ਫੜੇ।
ਨਹੀਂ, ਉਹ ਨਹੀਂ ਕੀਤੀ ਉਹ ਮੁਲਾਜ਼ਮਾਂ ਦੇ ਗਲ ਪਏ, ਉਹਨਾਂ ਨੂੰ ਨਹੀਂ ਛੱਡਿਆ ਜਾਣਾ।
ਉਹ ਵੀ ਉਹ ਛੱਡਣੇ ਪੈਣੇ ਆ।
ਮੁਲਾਜ਼ਾ ਕਰਾਉਣਾ ਜੇ।
ਛੱਡਣੇ ਪੈਣੇ ਉਹ ਸਰ, ਨਾਲ ਸਾਡੇ ਉਹ।
ਮੁਲਾਜ਼ਾ ਕਰਾਉਣਾ ਜੀ ਉਹਨਾਂ ਦਾ।
ਕੋਈ ਨਹੀਂ, ਛੱਡਣੇ ਪੈਣੇ ਉਹ।
ਰਾਤ ਹੋ ਗਈ ਹੈ, ਸਵੇਰੇ ਆ ਕੁੜੀ ਮੁੰਡਾ ਤਾਂ ਅਸੀਂ ਦਿਨ ਤਿਆਰ ਆ।
ਸਾਈਨ ਕਰਾ ਕੇ ਲੈ
ਉਹਨਾਂ ਨੇ ਆ ਕੇ ਕਿਰਪਾਨਾਂ ਲੜਾਈਆਂ ਨੇ, ਉਹ ਛੱਡਤਾ।
ਫੋਟੋ।
ਹਾਂਜੀ, ਕੀ ਨਾਮ ਆ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਕੀ ਮਸਲਾ ਜੀ ਇੱਥੇ ਅੱਜ ਤੁਸੀਂ?
ਮੇਰਾ ਨਾਂ ਨਿਰਮਲ ਸਿੰਘ ਆ। ਸੁਲਤਾਨਵਿੰਡ ਰੋਡ ਹੈ, ਅਸੀਂ ਪਿੰਡ ਆਪਣਾ ਇੱਥੇ ਸੁਲਤਾਨਵਿੰਡ ਹੀ। ਸਾਡੀ ਭਣੇਵੀਂ ਸੀ ਇੱਕ ਤੇ ਭਣੇਵੀਂ ਉਹ ਬੰਦਾ ਵਿਆਹੀ ਸੀ ਜਿੱਥੇ, ਤੇ ਉਹ ਕੁੜੀ ਲੈ ਕੇ ਹੋਰ ਭਜਾ ਕੇ ਕਿਸੇ ਦੀ। ਤੇ ਉਹ ਅਸੀਂ 2 ਮਹੀਨੇ ਹੋ ਗਏ ਲੱਭਦਿਆਂ ਨੂੰ। ਤੇ ਜੇ ਲੱਭੀ ਆ, ਕਿਸੇ ਹੋਟਲ 'ਚੋਂ ਫੜੇ ਗਏ ਦੋਵੇਂ, ਕੁੜੀ ਤੇ ਮੁੰਡਾ। ਤੇ ਉਥੋਂ ਉਹ ਤੇ ਪੁਲਿਸ ਵਾਲੇ ਝਗੜਾ ਜਿਹਾ ਪਾ ਕੇ ਤੇ ਪੁਲਿਸ ਵਾਲੇ ਥਾਣੇ ਲਏ ਆ। ਤੇ ਨਾ ਮੁੜ ਕੇ ਨਾ ਕੋਈ ਕਾਰਵਾਈ ਕਰਨ ਡਏ ਆ। SHO Ranjit Singh ਨਾ ਤਾਂ ਕੋਈ ਕਾਰਵਾਈ ਕਰਨ ਡਏ, ਨਾ ਉਹਨਾਂ ਨੂੰ ਛੱਡਣ ਡਏ ਆ।
ਤਾਂ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ 2 ਮਹੀਨੇ ਹੋ ਚੁੱਕੇ ਨੇ, 2 ਮਹੀਨੇ ਪਹਿਲਾਂ ਤੁਹਾਡੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਗਈ ਸੀ ਥਾਣੇ ਦੇ ਵਿੱਚ?
ਹਾਂਜੀ, ਬੀ ਡਿਵੀਜ਼ਨ ਆਪਣੇ ਉੱਥੇ ਭਿੱਖੀਵਿੰਡ ਥਾਣੇ 'ਚ ਰਿਪੋਰਟ ਲਿਖਾਈ ਹੈ ਇਹਦੀ।
ਅੱਛਾ ਜੀ।
ਹਾਂਜੀ।
ਕਾਹਦੀ ਰਿਪੋਰਟ ਲਿਖਾਈ ਗਈ ਜੀ ਤੁਹਾਡੇ ਵੱਲੋਂ?
ਲਿਖਾਈ ਹੈ ਵੀ ਸਾਡਾ ਮੁੰਡਾ ਲੱਭਦਾ ਨਹੀਂ।
ਅੱਛਾ ਜੀ।
ਤੇ ਹੁਣ ਜੇ ਉਹ ਲੱਭਾ ਲੱਭਾ ਕਿਸੇ ਨੇ CID ਦਿੱਤੀ ਆ ਤੇ ਉਹ ਮੁੰਡਾ ਜਿਹੜਾ ਤੁਹਾਡਾ ਇੱਥੇ ਹੋਟਲ 'ਚ ਆ, ਤੇ ਅਸੀਂ ਹੋਟਲ 'ਚੋਂ ਕੁੜੀ ਮੁੰਡਾ ਦੋਵੇਂ ਫੜ ਲਏ ਆ।
ਤਾਂ ਨੌਜਵਾਨ ਮੈਰਿਡ ਆ ਪਹਿਲਾਂ?
ਹਾਂਜੀ, ਉਹਦਾ ਇੱਕ ਬੱਚਾ ਜੀ, 4 ਸਾਲ ਦਾ ਬੱਚਾ ਵਾ। ਤੇ ਜਿਹੜੀ ਕੁੜੀ ਉਹ ਸਾਡੀ ਭਣੇਵੀਂ ਆ।
ਅੱਛਾ ਜੀ।
ਹਾਂਜੀ।
ਤਾਂ ਹੁਣ ਤੁਹਾਡੇ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਇਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਇਹਨੇ ਜਾਂ ਉਹਨਾਂ ਨੂੰ ਛੱਡ ਦਿਓ, ਅਸੀਂ ਆਪੇ ਵੇਖ ਲਾਂਗੇ, ਤੇ ਜਾਂ ਉਹਨਾਂ ਦੇ ਪਰਚਾ ਕੱਟੋ।
ਤਾਂ ਜੇਕਰ ਅਸੀਂ ਗੱਲ ਕਰੀਏ, ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਿਹੰਗ ਸਿੰਘ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਪੁਲਿਸ ਦੇ ਨਾਲ ਵੀ ਜਿਹੜੀ ਬੱਸ ਲੁਕੀ ਕੀਤੀ ਗਈ ਆ।
ਉਹ ਕਰਨੀ ਆ ਸਰ, ਜਦੋਂ ਜਦੋਂ ਇਹ ਸਾਡੀ ਸੁਣ ਨਹੀਂ ਡਏ ਕੋਈ, 7 ਘੰਟੇ ਹੋ ਗਏ ਸਾਨੂੰ ਸੜਕ ਤੇ ਬੈਠੇ ਆ ਤੇ ਕਾਰਵਾਈ ਕੋਈ ਨਹੀਂ ਕਰਨ ਡਏ, ਤੇ ਅਸੀਂ ਕੀ ਕਰਾਂਗੇ, ਦੱਸੋ ਤੁਸੀਂ?
ਜਿਹੜੇ ਸਾਡੇ ਨਾਲ ਬੰਦੇ ਆਏ, ਉਲਟਾ ਉਹਨਾਂ ਨੂੰ ਅੰਦਰ ਫੜ ਲਿਆ ਵਾ।
ਲੱਗਦਾ ਕਿ ਨਿਹੰਗ ਤੁਹਾਡੇ ਵੱਲੋਂ ਵੀ ਕੋਈ ਕਾਰਵਾਈ ਕੀਤੀ ਗਈ ਅਗਲੇ ਪਾਸੋਂ?
ਅਸੀਂ ਤਾਂ ਅਜੇ ਕੁਛ ਨਹੀਂ ਕੀਤਾ। ਕਾਰਵਾਈ ਨਹੀਂ ਪਾਵਾਂਗੇ, ਜੇ ਅਸੀਂ ਬੁਲਾ ਤੇ ਫਿਰ ਤੇ ਕਾਰਵਾਈ ਹੋਈ ਜਾਊਗੀ। ਪਰ ਜਿਹੜੇ ਸਾਡੇ ਨਾਲ ਬੰਦੇ ਆਏ, ਉਹ ਅੰਦਰ ਫੜ ਲਿਆ। ਅਸੀਂ 6 ਘੰਟੇ ਹੋ ਗਏ, ਉਹਨਾਂ ਦੇ ਪਰਚਾ ਨਹੀਂ ਦਿੱਤਾ।
ਕਾਰਨ ਕੀ ਆ, ਕਿਉਂ ਤੁਹਾਡੇ ਬੰਦੇ ਫੜੇ ਗਏ ਆ?
ਫੜੇ ਕਾਹਦੇ, ਧਰਨਾ ਲਾਇਆ ਬਹੁਤ, ਚੁੱਕ ਕੇ ਲੈ ਗਏ ਅੰਦਰ।
ਧਰਨਾ ਕਿਉਂ ਲਗਾਇਆ ਗਿਆ? ਗਲਤ ਧਰਨਾ ਲਗਾਇਆ ਗਿਆ?
ਪਰਚਾ ਨਹੀਂ ਕੱਟਣ ਦੇ ਭਾਜੀ, 6 ਘੰਟੇ ਹੋ ਗਏ ਬੈਠੇ ਨੂੰ।
ਤੁਸੀਂ ਕਿਸੇ ਸੀਨੀਅਰ ਅਫਸਰ ਨੂੰ ਮਿਲੇ ਇਸ ਮਾਮਲੇ ਦੇ ਵਿੱਚ?
ਸਾਰਿਆਂ ਨੂੰ ਮਿਲੇ ਆਪਾਂ, ਜਿੰਨੇ ਵੀ ਹੈਗੇ SHO, ASI।
ਅੱਛਾ ਜੀ, ਤੇ ਕੀ ਕਹਿੰਦੇ ਫਿਰ?
ਕੁਛ ਨਹੀਂ ਕਹਿੰਦੇ, ਪਰਚਾ ਨਹੀਂ ਬਣਦਾ ਇਹਨਾਂ ਦੇ।
ਤਾਂ ਲੱਗਦਾ ਨਹੀਂ ਕਿ ਸਹਿਮਤੀ ਦੇ ਨਾਲ ਦੋਨੇ ਜਣੇ ਰਹਿ ਰਹੇ ਸੀ ਉੱਥੇ?
ਕਹਿੰਦੇ ਕੋਰਟ ਮੈਰਿਜ ਕਰਾਈ ਆ, ਵਿਆਹ ਤੋਂ ਬਿਨਾਂ ਕੋਰਟ ਮੈਰਿਜ ਕਿੱਦਾਂ ਕਰਾ ਦੇ, ਪਹਿਲਾਂ ਤਲਾਕ ਨਹੀਂ ਹੋਇਆ। ਉਹ ਕਹਿੰਦੇ ਅਸੀਂ ਕੋਰਟ ਮੈਰਿਜ ਕਰਾ ਲਈ ਆ ਜੀ। ਜੇ ਕੋਰਟ ਮੈਰਿਜ ਕਰਾ ਲਈ ਆ, ਪਹਿਲਾਂ ਤਲਾਕ ਨਹੀਂ ਹੋਇਆ, 4 ਸਾਲਾਂ ਦਾ ਮੁੰਡਾ ਵਾ, ਤੇ ਫਿਰ ਪਰਚਾ ਕਿਉਂ ਨਹੀਂ ਬਣਦਾ ਇਹਨਾਂ ਦੇ? ਜਿੰਨਾ ਤੱਕ ਤਲਾਕ ਨਾ ਹੋਵੇ, ਉਹਨਾਂ ਤੇ ਕੋਰਟ ਮੈਰਿਜ ਬੰਦਾ ਕਰਾ ਨਹੀਂ ਸਕਦਾ। 420 ਦਾ ਤੇ ਪਹਿਲੇ ਉਦਾਂ ਹੀ ਬਣਦਾ ਪਿਆ, ਧੋਖਾਧੜੀ ਦੱਸਦਾ ਕੇਸ। ਉਹ ਤੇ ਲੋਨ ਪਹਿਲਾਂ ਧਾਰਾ, ਬਾਕੀ ਬਾਅਦ ਚੋਂ ਵੇਖੀ ਜਾਣੀ ਹੈ।
ਤਾਂ ਜੇਕਰ ਤੁਹਾਡੀ ਗੱਲ ਕਰੀਏ, ਤੁਹਾਡੇ ਵੱਲੋਂ ਵੀ ਕਾਹਲੀ ਕਰ ਦਿੱਤੀ ਗਈ ਹੈ ਇੱਥੇ ਆ ਕੇ।
ਭਾਜੀ, 6 ਘੰਟੇ ਹੋ ਗਏ, ਕਾਹਲੀ ਕਾਹਦੀ ਕਰਤੀ ਆ? ਇੱਕ ਮਹੀਨਾ ਹੋ ਗਿਆ ਪੂਰਾ ਬੰਦਾ ਗਾਇਬ ਘਰੋਂ। ਅਸੀਂ ਹੁਣ ਮੌਕੇ ਤੇ ਹੋਟਲ ਚੋਂ ਫੜ ਕੇ ਲਿਆਂਦਾ ਇਹਨਾਂ ਨੂੰ। ਅਸੀਂ ਤੇ ਖੜ ਲੱਗੇ ਸੀ, ਇਹਨਾਂ ਨੇ PCR ਵਾਲੀ ਗੱਡੀ ਵਾਲੇ ਚੁੱਕ ਕੇ ਇੱਥੇ ਲੈ ਆਏ ਥਾਣੇ 'ਚ। ਅਸੀਂ ਤੇ ਕਿਹਾ ਸਾਨੂੰ ਸਾਡੇ ਬੰਦੇ ਦੇ ਦਿਓ, ਅਸੀਂ ਕੋਈ ਸਾਈਨ ਨਹੀਂ ਕਰਨੇ, ਸਾਨੂੰ ਦੇ ਦਿਓ, ਅਸੀਂ ਚੱਲ ਜਾਂਦੇ।
ਤਾਂ ਤੁਹਾਡੇ ਵੱਲੋਂ ਭਿੱਖੀਵਿੰਡ ਥਾਣੇ ਦੇ ਵਿੱਚ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਗਈ ਸੀ?
ਨਹੀਂ, ਇਹੀ ਲਿਖਾਈ ਗਈ ਆ ਵੀ ਇਹ ਕੁੜੀ ਦੇ ਨਾਲ ਭੱਜਿਆ ਵਾ।
ਕੀ? ਅੱਛਾ ਜੀ।
ਪੂਰੇ ਕੁੜੀ ਦੇ ਟੱਬਰ ਦਾ ਨਾਂ ਲਿਖਾਇਆ ਹੋਇਆ ਤੇ ਕੁੜੀ ਦਾ ਨਾਂ ਲਿਖਾਇਆ ਹੋਇਆ, ਮੁੰਡੇ ਦਾ ਨਾਂ ਲਿਖਾਇਆ ਹੋਇਆ।
ਕਿਹੜੇ ਹੋਟਲ ਦੇ ਵਿੱਚੋਂ ਫੜਿਆ ਗਿਆ ਇਹਨਾਂ ਨੂੰ ਅੱਜ?
ਇੱਥੇ AS hotel ਦਰਬਾਰ ਦਰਬਾਰ ਸਾਹਿਬ ਥੱਲੇ ਜਿਹੜਾ ਆਇਆ ਆਪਣਾ।
ਇਹ ਕਿੱਥੇ ਆ? ਤਾਂ ਤੁਸੀਂ ਹੋਟਲ ਵਾਲਿਆਂ ਨੂੰ ਪੁੱਛਿਆ ਕਦੋਂ ਤੋਂ ਰਹਿ ਰਹੇ ਨੇ ਇੱਥੇ ਆ ਕੇ?
ਇੱਕ ਮਹੀਨਾ ਹੋ ਗਿਆ ਕਹਿੰਦੇ ਰਹਿ ਰਹੇ ਨੇ, ਕਹਿੰਦੇ ਕੋਰਟ ਮੈਰਿਜ ਹੋਈ ਇਹਨਾਂ ਦੀ।
ਅੱਛਾ ਜੀ।
ਇੱਕ ਮਹੀਨਾ ਹੋ ਗਿਆ ਇੱਥੇ ਰਹਿ ਰਹੇ ਨੇ।
ਹਾਂ, ਤਾਂ ਉੱਥੋਂ ਲਿਆਂਦਾ ਗਿਆ ਇਹਨਾਂ ਨੂੰ?
ਹਾਂਜੀ, ਉੱਥੋਂ ਚੁੱਕ ਫੜ ਕੇ ਲਿਆਂਦਾ।
ਤਾਂ ਤੁਹਾਡੇ ਵੱਲੋਂ ਕੀ ਕਾਰਵਾਈ ਕਰਵਾਈ ਜਾਣੀ ਸੀ ਉਹਨਾਂ ਦੇ ਉੱਪਰ?
ਪਰਚਾ ਕੱਟਣਾ ਸੀ, ਹੁਣ ਪਰਚਾ ਕਟਾਓ ਇਹਨਾਂ ਦੇ। ਜਿਹੜੀ ਬਣਦੀ ਕਾਰਵਾਈ ਕਰਨ, ਉਹ ਕਹਿੰਦੇ ਪਰਚਾ ਅਸੀਂ ਕੱਟਣਾ ਨਹੀਂ।
ਤਾਂ ਜੇਕਰ ਅਸੀਂ ਗੱਲ ਕਰੀਏ, ਕਾਰਵਾਈ ਤੇ ਤਦ ਹੀ ਹੋਏਗੀ ਨਾ ਜੇਕਰ ਉਹਨਾਂ ਦੀ ਪਤਨੀ ਦੇ ਵੱਲੋਂ ਕੋਈ ਸ਼ਿਕਾਇਤ ਦਿੱਤੀ ਜਾਏਗੀ, ਫੇਰ ਹੀ ਕਾਰਵਾਈ।
ਪਤਨੀ ਨਾਲ ਆ। ਪਤਨੀ ਨਾਲ ਆ, ਸਹੁਰਾ ਪਰਿਵਾਰ ਸਾਰਾ ਨਾਲ ਆ, ਪੇਕੇ ਵਾਲਾ ਨਾਲ ਆ, ਸਾਰੇ ਦਾ ਟੱਬਰ ਨਾਲ ਆ, ਭਰਾ ਉਹਦੇ ਮੁੰਡੇ ਦੇ ਨਾਲ ਆ, ਮੁੰਡੇ ਦਾ ਭਰਾ ਵਾ, ਵੱਡਾ ਭਰਾ, ਛੋਟਾ ਭਰਾ, ਸਾਰੇ ਨਾਲ ਆ।
ਹੂੰ ਹੂੰ
ਕੋਈ ਕਾਰਵਾਈ ਨਹੀਂ ਕਰਨ ਦੇ।
ਤਾਂ ਫਿਰ ਨਿਹੰਗ ਸਿੰਘਾਂ ਵੱਲੋਂ ਤਾਂ ਜਦੋਂ ਕਾਰਵਾਈ ਪੁਲਿਸ ਦੇ ਵੱਲੋਂ ਨਹੀਂ ਕੀਤੀ ਗਈ ਤੇ ਫਿਰ ਨਿਹੰਗ ਸਿੰਘਾਂ ਵੱਲੋਂ ਕੀ ਕੀਤਾ ਗਿਆ ਇੱਥੇ ਆ ਕੇ?
ਹੁਣ ਕਾਰਵਾਈ ਹੁਣ ਆਪਾਂ ਕਰਾਂਗੇ, ਉਹ ਤੇ ਹੁਣ ਕਰਾਂਗੇ ਨਾ, ਹੁਣ ਜਦੋਂ ਆਉਣਗੇ, ਇਕੱਠੇ ਹੋਣ ਲੱਗੇ ਆ ਤੇ ਫਿਰ ਨਹੀਂ ਇਦਾਂ ਕਾਰਵਾਈ ਕਰਾਂਗੇ ਫਿਰ।
ਨਹੀਂ, ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਬੰਦੇ ਜਿਹੜੇ ਫੜੇ ਗਏ ਆ।
ਉਹਨਾਂ ਨੂੰ ਹੁਣ ਛੱਡਣਾ, ਇਹਨਾਂ ਨੂੰ ਤਾਂ ਫੜ ਕੇ ਅੰਦਰ ਕੁੱਟਣ ਦੇ ਆ। 6 ਘੰਟੇ ਹੋ ਗਏ।
ਹਾਂ।
ਉਹ ਜਿਹੜੇ ਬੰਦੇ ਅਸੀਂ ਫੜ ਕੇ ਲਿਆਂਦੇ, ਉਹਨਾਂ ਦੇ ਪਰਚਾ ਕੀਤਾ ਨਹੀਂ ਕੋਈ। ਤੇ ਜਿਹੜੇ ਸਾਡੇ ਬੰਦੇ, ਉਹਨਾਂ ਦੇ ਫੜ ਕੇ ਪਰਚਾ ਕਰਤਾ ਉਹਨਾਂ ਨੇ। ਉਹ ਕਹਿੰਦੇ ਹੁਣ ਮੁਲਾਜ਼ਾ ਹੋਊਗਾ ਉਹਨਾਂ ਦਾ।
ਅੱਛਾ ਜੀ, ਤੁਹਾਡੀ ਕੀ ਮੰਗ ਆ?
ਸਾਡੀ ਮੰਗ ਕੀ ਹੈ? ਪਰਚਾ ਚਾਹੀਦਾ ਸਾਨੂੰ ਕੁੜੀ ਮੁੰਡੇ ਦੇ ਤੇ ਸਾਡੇ ਬੰਦੇ ਬਾਹਰ ਕੱਢੇ ਜਾਣ ਜਿਹੜੇ ਫੜੇ ਅੰਦਰ।
ਠੀਕ ਆ। ਹਾਂਜੀ ਸਰ, ਕੀ ਮਾਮਲਾ ਜੀ ਇਹ?
ਅੱਜ ਸ਼ਾਮ ਨੂੰ ਅਸੀਂ ਥਾਣੇ ਹਾਜ਼ਰ ਸੀ ਕਿ ਇਤਲਾਹ ਮਿਲੀ ਕਿ ਇੱਕ ਨੌਜਵਾਨ ਤੇ ਨਾਲ ਉਹਦੀ ਲੜਕੀ ਇੱਕ ਭੱਜ ਕੇ ਭਿੱਖੀਵਿੰਡ ਤੋਂ ਜਿਹੜੇ ਆਏ ਹੋਏ ਆ, ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਇਹਨਾਂ ਨੂੰ ਫੜ ਲਿਆ ਤੇ ਉਹਨਾਂ ਦੀ ਕੁੱਟਮਾਰ ਕਰ ਰਹੇ ਸਨ, ਜੋ ਸਾਡੇ ਵੱਲੋਂ ਮੁਲਾਜ਼ਮ ਭੇਜ ਕੇ ਜਿਹੜਾ ਇੱਥੇ ਥਾਣੇ ਉਹਨਾਂ ਨੂੰ ਲੈ ਕੇ ਆਏ ਤੇ ਪਰਿਵਾਰਕ ਮੈਂਬਰਾਂ ਵੱਲੋਂ ਦਰਖਾਸਤ ਦਿੱਤੀ ਗਈ ਹੈ ਤੇ ਅਸੀਂ ਮੌਕੇ ਤੇ ਪੁੱਛਗਿੱਛ ਕਰਨ ਲੱਗੇ। ਤੇ ਵਿੱਚ ਕੁਝ ਪਰਿਵਾਰਕ ਮੈਂਬਰ ਜਿਹੜੇ ਆ ਗਰਮ ਹੋ ਗਏ ਤੇ ਉਗਰ ਵਿਵਹਾਰ ਕਰਨ ਲੱਗੇ ਤੇ ਬਾਅਦ ਦੇ ਵਿੱਚੋਂ ਇਹ ਥਾਣੇ ਦੇ ਬਾਹਰ ਆਣ ਕੇ ਰੋਸ ਪ੍ਰਦਰਸ਼ਨ ਇਹਨਾਂ ਨੇ ਸ਼ੁਰੂ ਕਰ ਦਿੱਤਾ ਤੇ ਜਿਸ ਵਿੱਚ ਕੁਝ ਰਾਹਗੀਰ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਤਿੰਨ ਨੌਜਵਾਨ ਜਿਹੜੇ, ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੋ ਗਏ ਤੇ ਪੁਲਿਸ ਨਾਲ ਬਦਸਲੂਕੀ ਕਰਨ ਲੱਗੇ ਤੇ ਹਵਾ ਦੇ ਵਿੱਚ ਤਲਵਾਰਾਂ ਵਗੈਰਾ ਲਹਿਰਾਉਣੀਆਂ ਸ਼ੁਰੂ ਕਰ ਦਿੱਤੀਆਂ, ਜੋ ਇਸ ਸੰਬੰਧ ਦੇ ਵਿੱਚ ਅਸੀਂ ਉਹਨਾਂ ਦੀ ਜੁਰਮ ਰੋਕੂ ਕਾਰਵਾਈ ਅਸੀਂ ਕਰ ਰਹੇ ਹਾਂ।
ਤਾਂ ਸਰ, ਰਾਸਤਾ ਕਿਉਂ ਬੰਦ ਕੀਤਾ ਗਿਆ ਜੀ ਇਹਨਾਂ ਦੇ ਵੱਲੋਂ ਨਜਾਇਜ਼?
ਇਹ ਇਹਨਾਂ ਨੂੰ ਇਹ ਸੀ ਵੀ ਇਹਨਾਂ ਦੇ ਇਹ ਘਰੋਂ ਮੁੰਡੇ ਨੇ ਵਿਆਹ ਕਰਾਇਆ ਹੋਇਆ ਉਸ ਕੁੜੀ ਦੇ ਨਾਲ, ਜਦ ਕਿ ਇੱਕ ਇਹਨਾਂ ਦੀ ਹੋਰ ਜਿਹੜੀ ਘਰਵਾਲੀ ਤੇ ਬੇਟਾ ਵੀ ਆ। ਇਸ ਖਿਲਾਫ ਇਹਨਾਂ ਦੇ ਰੋਸ ਸੀ ਵੀ ਇਹਨਾਂ ਦੇ ਖਿਲਾਫ ਜਿਹੜੀ ਆ ਲੋੜੀਂਦੀ ਕਾਰਵਾਈ ਕੀਤੀ ਜਾਵੇ, ਜੋ ਅਸੀਂ ਹੁਣ ਆਪਣਾ ਉਦੋਂ ਇਹਨਾਂ ਨੂੰ ਵਿਸ਼ਵਾਸ ਦਿੱਤਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਵੇਗੀ, ਪਰੰਤੂ ਇਹ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਹੱਲਾ ਗੁੱਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਜੋ ਜਿਹੜੇ ਰਾਹਗੀਰ ਜਿਹੜੇ ਮੁੰਡੇ ਇਹਨਾਂ ਨੇ ਸਾਥ ਦਿੱਤਾ ਤੇ ਉਹਨਾਂ ਨੇ ਕਾਫੀ ਜ਼ਿਆਦਾ ਬਦਸਲੂਕੀ ਪੁਲਿਸ ਨਾਲ ਕੀਤੀ ਜਿਨ੍ਹਾਂ ਨੇ ਸ਼ਰਾਬ ਪੀਤੀ ਹੋਈ ਸੀ, ਜੋ ਅਸੀਂ ਉਹਨਾਂ ਨੂੰ ਥਾਣੇ ਲੈ ਆਏ।
ਗ੍ਰਿਫਤਾਰ ਕਰ ਲਿੱਤਾ ਗਿਆ ਜੀ ਉਹਨਾਂ ਨੂੰ?
ਹਾਂਜੀ, ਗ੍ਰਿਫਤਾਰ ਕਰ ਲਿਆ।